ਮੇਰੀ ਉਮਰ ਚੌਂਹਠ ਸਾਲ ਹੈ। ਮੈਂ ਤੇ ਗੋਡੇ ਮੇਰੇ ਬਦਲੇ ਹੋਏ ਆ ਤੇ ਇਸ ਕਰਕੇ ਮੈਂ ਉਹਨਾਂ ਜਿਹੜੇ ਗੋਡਿਆਂ ਜਿਨ੍ਹਾਂ ਦੇ ਗੋਡੇ ਬਦਲੇ ਹੁੰਦੇ ਆ, ਉਹ ਨਾ ਤਾਂ ਉਹ ਜ਼ਿੰਦਗੀ ਆਪਦੀ ਜਿਉਂਦੇ ਆ। ਉਹ ਕਹਿੰਦੇ ਆ ਵੀ ਅਸੀਂ ਭੱਜਾਂਗੇ ਜਾਂ ਹੋਰਾਂਗੇ, ਸਾਨੂੰ ਕੋਈ ਨੁਕਸਾਨ ਹੋਊਗਾ, ਜਾਂ ਚੌਕੜੀ ਨਹੀਂ ਮਾਰਨੀ ਜਾਂ ਪੌੜੀਆਂ ਨਹੀਂ ਚੜ੍ਹਨੀ। ਖਾਸ ਕਰਕੇ ਉਹਨਾਂ ਲਈ ਪ੍ਰੇਰਿਤ ਕੀਤੀ ਹੈ, ਬਾਕੀ ਨਸ਼ਿਆਂ ਤੋਂ ਉੱਤੇ ਉਠਾਉਣ ਲਈ ਵੀ ਲੋਕ ਜਿਹੜੇ ਨਸ਼ਿਆਂ ਵੱਲ ਗਿਰਦੇ ਜਾ ਰਹੇ ਆ ਤੇ ਖੇਡਾਂ ਉਤਸ਼ਾਹ ਕ- ਕਰਾਈਆਂ ਇਸ ਲਈ।
ਅ, ਕਿਹਾ ਜਾ ਰਿਹਾ ਕਿ ਤੁਹਾਡੀ ਮਾਤਾ ਵੱਲੋਂ ਤੁਹਾਡੇ ਮਾਤਾ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ।
ਅੱਛਾ
ਤੁਸੀਂ ਬਾਹਰ ਰਹਿੰਦੇ ਹੋ, ਇੱਥੇ ਪੰਜਾਬ 'ਚ ਕਿਵੇਂ ਹੈ?
ਅੱਛਾ ਅੱਛਾ ਜੀ, ਇਹ ਮਾਤਾ ਦੀ ਯਾਦ ਵਿੱਚ ਅਸੀਂ ਇਹ ਟੂਰਨਾਮੈਂਟ ਕਰਾਇਆ। ਅਸੀਂ ਬਾਹਰ ਰਹਿੰਦੇ ਹਾਂ, ਪੰਜਾਬ ਨਾਲ ਜੁੜਿਆ, ਮੁਕਤਸਰ ਮੇਰਾ ਖਾਸ ਸ਼ਹਿਰ ਹੈ ਅਤੇ ਇਹਦੇ ਨਾਲ ਹਰ ਸਾਲ ਮੈਂ ਵਾਅਦਾ ਕਰਦਾ ਕਿ ਇਹ ਤੋਂ ਵੀ ਵੱਡਾ ਅਸੀਂ ਉਪਰਾਲਾ ਕਰਾਂਗੇ ਤੇ ਸਾਰਿਆਂ ਦਾ ਇੱਥੇ ਆਏ ਪਤਵੰਤੇ ਸੱਜਣਾ ਧੰਨਵਾਦ ਜੀ।
ਜਿਸ ਤਰ੍ਹਾਂ ਤੁਸੀਂ ਆਪਦੀ ਮਾਤਾ ਦੀ ਯਾਦ ਵਿੱਚ ਕਰਾਇਆ, ਰਿਸ਼ਤੇ ਖਤਮ ਹੁੰਦੇ ਜਾ ਰਹੇ ਆ ਵਿਦੇਸ਼ 'ਚ ਜਾ ਕੇ, ਤੁਸੀਂ ਕਿਵੇਂ ਮਨ ਵਿੱਚ ਆਇਆ ਵੀ ਇਹ ਪ੍ਰੋਗਰਾਮ ਕਰਾਉਣੇ ਆ?
ਨਹੀਂ ਜੀ, ਇਹ ਇਹ ਗੱਲ ਧਾਰਨਾ ਆਪਦੇ ਪਰਿਵਾਰ ਤੋਂ ਹੀ ਮਿਲਦੀ ਹੈ ਤੇ ਇਹ ਜ਼ਰੂਰੀ ਨਹੀਂ ਹੈ ਕਿ ਵੀ ਰਿਸ਼ਤੇਦਾਰੀ ਖਤਮ ਹੁੰਦੀ ਜਾਂਦੀ ਹੈ। ਉਹ ਇਹ ਤਾਂ ਅੱਜ ਕੱਲ੍ਹ ਮੋਬਾਇਲਾਂ ਦਾ ਜ਼ਮਾਨਾ, ਮੋਬਾਇਲ 'ਚ ਲੱਗੇ ਰਹਿੰਦੇ ਆ, ਦੂਜੇ ਲੱਗੇ ਰਹਿੰਦੇ ਆ, ਆਪਦੇ ਕੰਮਾਂ ਕਾਰਾਂ ਦੇ ਕਰਕੇ ਅ- ਇਸ਼ ਇੱਛਾਵਾਂ ਵਧਣ ਕਰਕੇ ਥੋੜ੍ਹੇ ਜਿਹੇ ਦੂਰ ਹੋ ਰਹੇ ਆ। ਬਾਕੀ ਸਾਡਾ ਪਰਿਵਾਰ ਅਸੀਂ ਇਕੱਠੇ ਆ, ਇੱਥੇ ਸੱਤ ਭਰਾ ਸੀ, ਸਾਰੇ ਇਕੱਠੇ ਆ, ਸਾਡਾ ਕੋਈ ਐਸੀ ਗੱਲ ਨਹੀਂ, ਸਾਰੇ ਇੱਥੇ ਆਏ ਹੋਏ ਆ। ਸਾਡੇ ਯਾਰ ਦੋਸਤ, ਸਾਡੀ ਐਮ ਪੀ ਆਈ ਪੀ ਜਥੇਬੰਦੀ ਵੀ ਇੱਥੇ ਪਹੁੰਚੀ ਹੋਈ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਪ-
ਮਾਤਾ ਦੀ ਯਾਦ ਵਿੱਚ ਪ੍ਰੋਗਰਾਮ ਕਰਾਉਣ ਲਈ ਆਏ ਹੋ?
ਹਾਂਜੀ ਹਾਂਜੀ, ਅਸੀਂ ਮਾਤਾ ਦੇ ਲਈ ਵਿਸ਼ੇਸ਼ ਪ੍ਰੋਗਰਾਮ ਕਰਨ ਲਈ ਤੇ ਆਪਦੇ ਯਾਰਾਂ ਦੋਸਤਾਂ ਭੈਣ ਭਰਾਵਾਂ ਨੂੰ ਮਿਲਣ ਵਾਸਤੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਜਿਹੜਾ ਪ੍ਰੋਗਰਾਮ ਰੱਖਿਆ?
ਇੱਥੇ ਖੁਸ਼ੀ ਦਾ ਤਾਂ ਕੋਈ ਅੰਤ ਹੀ ਨਹੀਂ। ਐਡੇ ਸਾਡੇ ਸਾਰੇ ਭਰਾ ਬੜੇ ਖੁਸ਼ ਆ, ਮੇਰੇ ਨਾਲੋਂ ਜ਼ਿਆਦਾ ਮੇਰੇ ਪਤਵੰਤੇ ਸੱਜਣ ਭਰਾ ਸ਼ਹਿਰ ਨਿਵਾਸੀ ਖੁਸ਼ ਆ, ਸਾਡੇ ਪੱਤਰਕਾਰ ਭਰਾ ਬੜੇ ਖੁਸ਼ ਆ, ਸਾਡੀ ਪ- ਪੂਰੀ ਇੱਜ਼ਤ ਕਰੀ ਜਾਂਦੇ ਆ। ਇਹ ਤੋਂ ਵੱਧ ਕੀ ਹੁੰਦਾ?
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਨੂੰ ਇਹ ਕਹਿੰਦੇ ਨਸ਼ਿਆਂ ਨੂੰ ਛੱਡ ਕੇ ਭਰਾਵੋ ਖੇਡਾਂ ਵੱਲ ਪ੍ਰੇਰਿਤ ਹੋ, ਪਰਿਵਾਰ ਨੂੰ ਲਾਓ, ਬੱਚਿਆਂ ਨੂੰ ਲਾਓ, ਤਾਂ ਜੋ ਆਪਾਂ ਨਸ਼ਿਆਂ ਤੋਂ ਬਚਿਆ ਜਾ ਸਕੇ।
ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਉਪਰਾਲਾ ਕੀਤਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ?
ਹਾਂਜੀ ਹਾਂਜੀ, ਇਹ ਇਸ ਉਪਰਾਲੇ ਤਾਂ ਹੋਣੇ ਚਾਹੀਦੇ। ਦੇਖੋ, ਸੱਠ ਬਾਹਠ ਸਾਲ ਦੀ ਆਪਣੇ ਇੱਥੇ ਜਿਹੜੀ ਉਮਰ 'ਚ ਬਿਮਾਰੀਆਂ ਫੈਲ ਰਹੀਆਂ, ਦੂਜੇ ਹੋ ਰਹੀਆਂ, ਇਸ ਕਰਕੇ ਜੇ ਖੇਡਾਂ 'ਚ ਲੱਗੇ ਰਵਾਂਗੇ, ਸਿਹਤ ਦਾ ਖਿਆਲ ਰੱਖਾਂਗੇ ਤਾਂ ਆਪਣੀ ਉਮਰ 'ਚ ਵੀ ਵਾਧਾ ਹੋਊ।
ਵਿਦੇਸ਼ 'ਚ ਵੀ ਕਰਾਉਂਗੇ ਫਿਰ ਇਸ ਤਰ੍ਹਾਂ ਦੇ ਪ੍ਰੋਗਰਾਮ?
ਵਿਦੇਸ਼ 'ਚ ਹੁੰਦੇ ਆ ਜੀ, ਉੱਥੇ ਉੱਥੇ ਤੋਂ ਜ਼ਿਆਦਾ ਹੁੰਦੇ ਆ।
ਪੰਜਾਬ 'ਚ ਲੱਗਦਾ ਕਿ ਸਰਕਾਰਾਂ ਨੂੰ ਵੀ ਇਸ ਪਾਸੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈਗਾ ਕਿ?
ਹਾਂਜੀ ਹਾਂਜੀ, ਸਰਕਾਰਾਂ ਨੂੰ ਇਹਨਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਗਰਾਊਂਡ ਬਣਨੇ ਚਾਹੀਦੇ ਆ ਤੇ ਸਟੇਡੀਅਮ ਦੀ ਘਾਟ ਆ, ਕੋਚ ਹੋਣੇ ਚਾਹੀਦੇ ਆ, ਜੋ ਕਿ ਇੱਥੇ ਕੋਚ ਹੈ ਨਹੀਂ। ਜਿੰਨਾ ਚਿਰ ਕੋਚ ਨਹੀਂ ਆਉਂਦੇ, ਸਟੇਡੀਅਮ ਨਹੀਂ ਬਣਦੇ, ਉਤਸ਼ਾਹ ਘੱਟ ਹੋਊਗਾ।
ਓਕੇ ਜੀ।
ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਵਿਸ਼ੇਸ਼ ਵਿਸ਼ੇਸ਼ ਉਪਰਾਲੇ ਕਰਨ।